ਮੈਂ Dr. Inderpal Singh Pasricha, MD, Pasricha Medicare Centre, Haripura, Amritsar, Amritsar Enviro Care System Private Limited. ਅੱਜ Doctor's Day 'ਤੇ ਮੈਂ ਮਹਿਸੂਸ ਕਰਨਾ ਕਿ ਪਰਮਾਤਮਾ ਨੇ ਸਾਨੂੰ ਇੱਕ ਬੜੀ ਵੱਡੀ ਸੇਵਾ ਬਖਸ਼ੀ ਹੈ ਐਜ਼ ਏ ਡਾਕਟਰ, ਅਤੇ ਅਸੀਂ ਉਹਨੂੰ ਪਹਿਲੇ ਵੀ ਬੜੀ ਤਨਦੇਹੀ ਨਾਲ ਮੈਂ ਆਪਣੇ ਵੱਲੋਂ ਬੜੇ ਅੱਛੇ ਤਰੀਕੇ ਨਾਲ ਨਿਭਾਉਣ ਦੀ ਉਹਨੂੰ ਕੋਸ਼ਿਸ਼ ਕਰ ਰਿਹਾ, ਅਤੇ ਮੈਂ ਹੁਣ ਵੀ ਪਰਮਾਤਮਾ ਅੱਗੇ ਇਹੋ ਅਰਦਾਸ ਕਰਾਂਗਾ ਕਿ ਜਿਹੜੀ ਸਾਨੂੰ ਡਿਊਟੀ ਪਰਮਾਤਮਾ ਨੇ ਦਿੱਤੀ ਹੈ, ਮੈਂ ਉਹਨੂੰ ਬੜੇ ਅੱਛੇ ਤਰੀਕੇ ਨਾਲ, ਜਿਹੜੇ ਸਾਡੇ ਕੋਲ ਆਉਂਦੇ ਨੇ, ਪੇਸ਼ੈਂਟਸ ਆਉਂਦੇ ਨੇ, ਦੁਖੀ ਭਾਵਨਾ 'ਚ ਵੀ ਆਉਂਦੇ ਨੇ, ਦੁੱਖ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਵੀ ਨੇ, ਅਸੀਂ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਦਾ ਵੀ ਹੱਲ ਕਰੀਏ, ਅਤੇ ਜਿਹੜੇ ਉਹਨਾਂ ਦਾ ਪੇਸ਼ੈਂਟ ਸਾਡੇ ਕੋਲ ਲੈ ਕੇ ਆਉਂਦੇ ਨੇ, ਜਿਹੜੇ ਬਿਮਾਰ ਨੇ, ਉਹਦੇ 'ਚ ਵੀ ਉਹਨਾਂ ਦੀ ਪੂਰੀ ਉਹਨਾਂ ਦੀ ਹੈਲਪ ਕਰਕੇ ਜੋ ਉਹਨਾਂ ਦੀ ਸੇਵਾ ਕਰ ਸਕੇ, ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਇਹ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਜਿੰਨੀ ਦੇਰ ਤੱਕ ਅਸੀਂ ਇਹ ਕੰਮ ਕਰੀਏ, ਉਹ ਸਾਡਾ ਇਸ ਤਰ੍ਹਾਂ ਹੀ ਬਿਲਕੁਲ ਚੱਲਦਾ ਰਹੇ ਅਤੇ ਉਹ ਸਾਡੀ ਜਿਹੜੀ ਮਨ ਦੇ ਵਿੱਚ ਸਾਡੇ ਭਾਵਨਾ ਉਹ ਬਣੀ ਰਹੇ। ਸ਼ੁਕਰੀਆ ਜੀ। ਮੈਂ Dr. Inderpal Singh Pasricha, MD, Pasricha Medicare Centre, Haripura, Amritsar, Amritsar Enviro Care System Private Limited. ਅੱਜ Doctor's Day 'ਤੇ ਮੈਂ ਮਹਿਸੂਸ ਕਰਨਾ ਕਿ ਪਰਮਾਤਮਾ ਨੇ ਸਾਨੂੰ ਇੱਕ ਬੜੀ ਵੱਡੀ ਸੇਵਾ ਬਖਸ਼ੀ ਹੈ ਐਜ਼ ਏ ਡਾਕਟਰ, ਅਤੇ ਅਸੀਂ ਉਹਨੂੰ ਪਹਿਲੇ ਵੀ ਬੜੀ ਤਨਦੇਹੀ ਨਾਲ ਮੈਂ ਆਪਣੇ ਵੱਲੋਂ ਬੜੇ ਅੱਛੇ ਤਰੀਕੇ ਨਾਲ ਨਿਭਾਉਣ ਦੀ ਉਹਨੂੰ ਕੋਸ਼ਿਸ਼ ਕਰ ਰਿਹਾ, ਅਤੇ ਮੈਂ ਹੁਣ ਵੀ ਪਰਮਾਤਮਾ ਅੱਗੇ ਇਹੋ ਅਰਦਾਸ ਕਰਾਂਗਾ ਕਿ ਜਿਹੜੀ ਸਾਨੂੰ ਡਿਊਟੀ ਪਰਮਾਤਮਾ ਨੇ ਦਿੱਤੀ ਹੈ, ਮੈਂ ਉਹਨੂੰ ਬੜੇ ਅੱਛੇ ਤਰੀਕੇ ਨਾਲ, ਜਿਹੜੇ ਸਾਡੇ ਕੋਲ ਆਉਂਦੇ ਨੇ, ਪੇਸ਼ੈਂਟਸ ਆਉਂਦੇ ਨੇ, ਦੁਖੀ ਭਾਵਨਾ 'ਚ ਵੀ ਆਉਂਦੇ ਨੇ, ਦੁੱਖ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਵੀ ਨੇ, ਅਸੀਂ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਦਾ ਵੀ ਹੱਲ ਕਰੀਏ, ਅਤੇ ਜਿਹੜੇ ਉਹਨਾਂ ਦਾ ਪੇਸ਼ੈਂਟ ਸਾਡੇ ਕੋਲ ਲੈ ਕੇ ਆਉਂਦੇ ਨੇ, ਜਿਹੜੇ ਬਿਮਾਰ ਨੇ, ਉਹਦੇ 'ਚ ਵੀ ਉਹਨਾਂ ਦੀ ਪੂਰੀ ਉਹਨਾਂ ਦੀ ਹੈਲਪ ਕਰਕੇ ਜੋ ਉਹਨਾਂ ਦੀ ਸੇਵਾ ਕਰ ਸਕੇ, ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਇਹ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਜਿੰਨੀ ਦੇਰ ਤੱਕ ਅਸੀਂ ਇਹ ਕੰਮ ਕਰੀਏ, ਉਹ ਸਾਡਾ ਇਸ ਤਰ੍ਹਾਂ ਹੀ ਬਿਲਕੁਲ ਚੱਲਦਾ ਰਹੇ ਅਤੇ ਉਹ ਸਾਡੀ ਜਿਹੜੀ ਮਨ ਦੇ ਵਿੱਚ ਸਾਡੇ ਭਾਵਨਾ ਉਹ ਬਣੀ ਰਹੇ। ਸ਼ੁਕਰੀਆ ਜੀ। ਮੈਂ Dr. Inderpal Singh Pasricha, MD, Pasricha Medicare Centre, Haripura, Amritsar, Amritsar Enviro Care System Private Limited. ਅੱਜ Doctor's Day 'ਤੇ ਮੈਂ ਮਹਿਸੂਸ ਕਰਨਾ ਕਿ ਪਰਮਾਤਮਾ ਨੇ ਸਾਨੂੰ ਇੱਕ ਬੜੀ ਵੱਡੀ ਸੇਵਾ ਬਖਸ਼ੀ ਹੈ ਐਜ਼ ਏ ਡਾਕਟਰ, ਅਤੇ ਅਸੀਂ ਉਹਨੂੰ ਪਹਿਲੇ ਵੀ ਬੜੀ ਤਨਦੇਹੀ ਨਾਲ ਮੈਂ ਆਪਣੇ ਵੱਲੋਂ ਬੜੇ ਅੱਛੇ ਤਰੀਕੇ ਨਾਲ ਨਿਭਾਉਣ ਦੀ ਉਹਨੂੰ ਕੋਸ਼ਿਸ਼ ਕਰ ਰਿਹਾ, ਅਤੇ ਮੈਂ ਹੁਣ ਵੀ ਪਰਮਾਤਮਾ ਅੱਗੇ ਇਹੋ ਅਰਦਾਸ ਕਰਾਂਗਾ ਕਿ ਜਿਹੜੀ ਸਾਨੂੰ ਡਿਊਟੀ ਪਰਮਾਤਮਾ ਨੇ ਦਿੱਤੀ ਹੈ, ਮੈਂ ਉਹਨੂੰ ਬੜੇ ਅੱਛੇ ਤਰੀਕੇ ਨਾਲ, ਜਿਹੜੇ ਸਾਡੇ ਕੋਲ ਆਉਂਦੇ ਨੇ, ਪੇਸ਼ੈਂਟਸ ਆਉਂਦੇ ਨੇ, ਦੁਖੀ ਭਾਵਨਾ 'ਚ ਵੀ ਆਉਂਦੇ ਨੇ, ਦੁੱਖ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਵੀ ਨੇ, ਅਸੀਂ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਦਾ ਵੀ ਹੱਲ ਕਰੀਏ ਅਤੇ ਜਿਹੜੇ ਉਹਨਾਂ ਦਾ ਪੇਸ਼ੈਂਟ ਸਾਡੇ ਕੋਲ ਲੈ ਕੇ ਆਉਂਦੇ ਨੇ, ਜਿਹੜੇ ਬਿਮਾਰ ਨੇ, ਉਹਦੇ 'ਚ ਵੀ ਉਹਨਾਂ ਦੀ ਪੂਰੀ ਉਹਨਾਂ ਦੀ ਹੈਲਪ ਕਰਕੇ ਜੋ ਉਹਨਾਂ ਦੀ ਸੇਵਾ ਕਰ ਸਕੇ, ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਇਹ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਜਿੰਨੀ ਦੇਰ ਤੱਕ ਅਸੀਂ ਇਹ ਕੰਮ ਕਰੀਏ, ਉਹ ਸਾਡਾ ਇਸ ਤਰ੍ਹਾਂ ਹੀ ਬਿਲਕੁਲ ਚੱਲਦਾ ਰਹੇ ਅਤੇ ਉਹ ਸਾਡੀ ਜਿਹੜੀ ਮਨ ਦੇ ਵਿੱਚ ਸਾਡੇ ਭਾਵਨਾ ਉਹ ਬਣੀ ਰਹੇ। ਸ਼ੁਕਰੀਆ ਜੀ।